ਅਸਲੇ ਹੀ ਅੱਜ ਅਸੀਂ ਆਪਣੇ ਐਸਐਸਪੀ ਆਫਿਸ ਚ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀਗਾ ਔਰ ਸਾਨੂੰ ਬੜਾ ਵਧੀਆ ਲੱਗਿਆ ਕਿ ਇੱਥੇ ਦੇ ਲੋਕਲ ਲੋਗ ਵੀ ਆ ਕੇ ਉਹਨਾਂ ਨੇ ਵੀ ਮੱਥਾ ਟੇਕਿਆ ਸੋ ਇੱਕ ਅਰਦਾਸ ਹੀ ਔਰ ਸ਼ੁਕਰਾਨਾ ਹੀ ਹੈ ਕਿ ਜਦੋਂ ਅਸੀਂ ਕੀਰਤਨ ਵੀ ਸੁਣਦੇ ਆਏ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਜੁੜਦੇ ਉਹਦੇ 'ਚ ਵੀ ਇਹੀ ਸਾਰੀ ਗੱਲਾਂ ਹੀ ਹੈਗੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਜੋ ਵੀ ਸਾਨੂੰ ਟੀਚਿੰਗਸ ਮਿਲਦੀ ਹੈ ਅਸੀਂ ਉਹਨੂੰ ਐਕਚੁਅਲੀ ਅਸੀਂ ਉਹਨੂੰ ਪ੍ਰੈਕਟੀਕਲੀ ਆਪਣੀ ਲਾਈਫ 'ਚ ਵੀ ਇੰਟਰਨਲਾਈਜ਼ ਕਰੀਏ ਔਰ ਐਗਜ਼ੀਕਿਊਟ ਕਰੀਏ ਅਬ ਨਵੇਂ ਸਾਲ ਲਈ ਸਾਨੂੰ ਪਿਛਲੇ ਸਾਲ ਦਾ ਵੀ ਸ਼ੁਕਰਾਨਾ ਕਰਨਾ ਹੁੰਦਾ ਹੈ ਤੇ ਨਵੇਂ ਸਾਲ ਲਈ ਵੀ ਅਸੀਂ ਰੱਬ ਵੱਲੋਂ ਹੀ ਅਰਦਾਸ ਕਰਦੇ ਹਾਂ ਕਿ ਸਾਡੀ ਪੁਲਿਸ ਮੁਲਾਜ਼ਮ ਸਾਡੇ ਸਾਰੇ ਖੰਨਾ ਪੁਲਿਸ ਦੇ ਜਿਹਨੇ ਆਫੀਸਰਸ ਆ ਸਾਡੀ ਫੈਮਿਲੀਜ਼ ਆ ਈਵਨ ਖੰਨਾ ਦੇ ਜਿਹੜੇ ਵਾਸੀ ਹੈ ਸਾਡੇ ਪੂਰੇ ਜ਼ਿਲ੍ਹੇ ਚ ਪਿਛਲੇ ਸਾਲ ਦੀ ਤਰ੍ਹਾਂ ਹੀ ਸੁੱਖ ਸ਼ਾਂਤੀ ਰਹੇ ਔਰ ਚੰਗੀ ਹੀ ਖਬਰਾਂ ਹੋਣ ਸਾਡੇ ਮੁਲਾਜ਼ਮਾਂ ਲਈ ਵੀ ਸਾਡੇ ਸਿਟੀਜ਼ਨਸ ਲਈ ਵੀ ਬਸ ਉਹਦੇ ਸ਼ੁਕਰਾਨੇ ਲਈ ਔਰ ਅਗਲੀ ਅਰਦਾਸ ਲਈ ਅੱਜ ਅਸੀਂ ਆਪਣੇ ਐਸਐਸਪੀ ਆਫਿਸ ਚ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀਗਾ ਔਰ ਸਾਨੂੰ ਬੜਾ ਵਧੀਆ ਲੱਗਿਆ ਕਿ ਇੱਥੇ ਦੇ ਲੋਕਲ ਲੋਕ ਵੀ ਆ ਕੇ ਉਹਨਾਂ ਨੇ ਵੀ ਮੱਥਾ ਟੇਕਿਆ ਸੋ ਇੱਕ ਅਰਦਾਸ ਹੀ ਔਰ ਸ਼ੁਕਰਾਨਾ ਹੀ ਕਿ ਡੈਫੀਨੇਟਲੀ ਬਹੁਤ ਅੱਛਾ ਹੀ ਲੱਗਦਾ ਹੈ ਪੋਜ਼ੀਟਿਵ ਹੀ ਫੀਲਿੰਗ ਆਉਂਦੀ ਹੈ ਸਾਨੂੰ ਡੈਫੀਨੇਟਲੀ ਰੂਟੀਨ 'ਚ ਅਸੀਂ ਬੜੀ ਪਲੈਨਿੰਗ ਕਰਦੇ ਰਹਿੰਦੇ ਹਾਂ ਬਟ ਲੇਟ ਹੋ ਜਾਂਦਾ ਹੈ ਪਰ ਜਦੋਂ ਇੱਕ ਵਾਰੀ ਇਸ ਤਰ੍ਹਾਂ ਦਾ ਕੁਝ ਵੀ ਆਯੋਜਨ ਆਰਗੇਨਾਈਜ਼ ਕਰੋ ਤਾਂ ਲੱਗਦਾ ਹੈ ਕਿ ਸਾਨੂੰ ਰੂਟੀਨ 'ਚ ਰੈਗੂਲਰਲੀ ਕਰਨਾ ਚਾਹੀਦਾ ਕਿਉਂਕਿ ਸਾਡੇ ਸਾਰੇ ਮੁਲਾਜ਼ਮ ਵੀ ਕਾਫੀ ਇੱਥੇ ਆਏ ਤੇ ਹਰ ਬੰਦਾ ਹੀ ਪੋਜ਼ੀਟਿਵ ਹੀ ਫੀਲ ਕਰਦਾ ਹੈ 파ਟਨਰ ਸੋ ਆਈ ਹੋਪ ਕਿ ਅਸੀਂ ਫੇਰ ਵੀ ਇਸ ਤਰ੍ਹਾਂ ਦਾ ਕੁਝ ਨਾ ਕੁਝ ਕਰਦੇ ਰਹੀਏ ਤੁਸੀਂ ਜੀ ਸਾਰਾ ਵਧੀਆ ਐਕਸਪਲੇਨ ਕਰ ਦਿੱਤਾ ਹੈ ਕਿਉਂਕਿ ਜਦੋਂਸੀਂ ਕੀਰਤਨ ਵੀ ਸੁਣਦੇ ਆ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਸੁਣਦੇ ਉਹਦੇ ਚ ਵੀ ਇਹੀ ਸਾਰੀ ਗੱਲਾਂ ਹੀ ਹੈਗੀਆਂ ਤੇ ਅਸੀਂ ਉਮੀਦ ਕਰਦੇ ਕਿ ਅਸੀਂ ਜਿਹੜੀ ਗੁਰਗ੍ਰੰਥ ਸਾਹਿਬ ਜੀ ਜੋ ਵੀ ਸਾਨੂੰ ਟੀਚਿੰਗਸ ਮਿਲਦੀਆਂ ਅਸੀਂ ਉਹਨੂੰ ਐਕਚੁਅਲੀ ਵੀ ਅਸੀਂ ਉਹਨੂੰ ਪ੍ਰੈਕਟੀਕਲੀ ਆਪਣੀ ਲਾਈਫ ਚ ਵੀ ਇੰਟਰਨਲਾਈਜ਼ ਕਰੀਏ ਔਰ ਐਗਜ਼ੀਕਿਊਟ ਕਰੀਏ ਤਾਂ ਅ즈ਮਨ ਨੂੰ ਤਾਂ ਜੀ ਇਹੀ ਅਪੀਲ ਹੈ ਕਿ ਇੱਕ ਤਾਂ ਸਾਡੇ ਵੱਲੋਂ ਹੀ ਕੋਪਰਾਲਾ ਸਿਗਾ ਬਟ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿਵੇਂ ਥਾਣੇ ਲੈਵਲ ਤੇ ਵੀ ਕੁਝ ਨਾ ਕੁਝ ਕਰੋ ਅਸੀਂ ਵੀ ਸੁਖਮਨੀ ਸਾਹਿਬ ਦਾ ਪਾਰਟੀ ਕਰਾਇਆ ਤੇ ਇੱਕ ਤਰ੍ਹਾਂ ਦੀ ਬ੍ਰਦਰਹੁੱਡ ਦੀ ਫੀਲਿੰਗ ਵੀ ਆਉਂਦੀ ਹੈ ਕਿ ਸਾਰੇ ਬੈਠੇ ਹਨ ਨਾਟ ਜਸ ਪੁਲਿਸ ਮੁਲਾਜ਼ਮ ਤੁਸੀਂ ਸਾਰੇ মিডিਆ ਵਾਲੇ ਵੀ ਆਏ ਔਰ ਸਾਡੇ ਕੁਝ ਤਾਂ ਕੁਝ ਪੋਲਿਟੀਕਲ ਐਮ ਐਲ ਏਜ਼ ਵੀ ਤਿੰਨੋਂ ਆਏ ਹੋਏ ਆ ਫੋਰ ਵੀ ਸ਼ਹਿਰ ਦੇ ਵਾਸੀ ਆਏ ਹੋਏ ਆ ਅਸੈਂਬਲੀ ਸਾਡੀ ਆਈਆਂ ਤਾਂ ਹੁਣ ਤੁਸੀਂ ਦੇਖ ਰਹੇ ਹੋ ਸਾਰੇ ਬੈਠ ਕੇ ਇਕੱਠੇ ਲੰਗਰ ਖਾਂਦੇ ਇੱਕ ਤਰ੍ਹਾਂ ਦੀ ਸਪਿਰਿਟ ਆਫ ਕਿ ਮਤਲਬ ਪੋਜ਼ਿਟਿਵ ਹੋ ਕੇ ਸਾਰੇ ਇਕੱਠੇ ਹੋਏ ਆ ਤਾਂ ਆਈ ਥਿੰਕ ਵਧੀਆ ਰਿਹਾ ਅੱਜ